ਨਾਟਕ ਕਹਿੰਦੇ ਕਰੀਏ ਜੀ, ਇਹ ਦੇਖੋ ਜੀ, ਆਹ ਕਿਸੇ ਨੇ ਨਹੀਂ ਕਰੀ, ਆਪਾਂ ਕਰੀ ਹੈ।
ਓਕੇ, ਹਾਂ, ਆਹ ਬਣਾਈ ਆ ਗੱਲ।
ਇਹ ਪਹਿਲਾ ਟਰੈਕਟਰ ਹੈ ਜਿਹਦੀ ਕਰੀ ਹੈ ਜੀ।
ਅੱਛਾ, ਪਹਿਲਾ ਟਰੈਕਟਰ ਹੀ ਹੈ ਇਹ।
ਹਾਂਜੀ, ਪਹਿਲੇ ਬਾਈਆਂ ਦੀ ਹੈ ਜੀ।
ਠੀਕ ਹੈ ਜੀ।
ਹਾਂ
ਮੈਂ ਇਦੋਂ ਪਹਿਲਾਂ ਹੋਰ ਟਰੈਕਟਰਾਂ ਦੀ ਤਾਂ ਕੀਤੀ ਆ ਕਿ?
ਹਾਂਜੀ, ਵਾਧੂ ਨਾਟਕ ਤਾਂ ਕਰਦੀ ਆ ਜੀ, ਪਰ ਅਰਜਨ ਦੀ ਪਹਿਲੀ ਹੈ ਜੀ ਇਹ।
ਹਾਂ, ਅਰਜਨ ਦੀ ਪਹਿਲੀ ਸੋਹ ਹੈ।
ਹਾਂ ਵੀ ਅਰਜਨ ਦੀ ਪਹਿਲੀ ਵਾਰ ਆਪਾਂ ਕਰੀ ਹੈ ਜੀ।
ਠੀਕ ਹੈ ਜੀ, ਆਹ ਤਾਂ ਘੈਂਟ ਗੱਲ ਆ ਬਈ ਪੂਰੀ, ਹਨਾ?
ਹਾਂ, ਆਹ ਦੇਖੋ, ਦੁਬਾਰਾ ਦੇਖੋ ਜੀ,
ਲੈ ਦੇਖ, ਜਾਂਦੀ ਹੈ ਜਹਾਜ਼ ਵਾਂਗੂ ਉੱਪਰ ਉੱਡਦੀ, ਹਨਾ?
ਜਾਂਦੀ ਹੈ ਜੀ।
ਇਹ ਮੇਨ ਪਲੇਟਫਾਰਮ ਲਾਤਾ।
ਹਾਂਜੀ ਹਾਂ, ਇਹ ਵੀ ਆਪਾਂ ਰੀਜਨਲ ਲੁੱਕ 'ਚ ਹੀ ਲਾਇਆ, ਮੰਨ ਲਓ ਜਿਵੇਂ ਏਜੰਸੀ ਲਾ ਕੇ ਦਿੰਦੀ ਹੈ ਜੀ, ਉਹ ਚੀਜ਼ ਹੀ ਰੱਖੀ ਹੈ।
ਹਾਂਜੀ, ਅੱਛਾ, ਉਦਾਂ ਹੀ ਲਾਇਆ।
ਹਾਂਜੀ ਹਾਂ
ਤੇ ਬਈ ਮੈਨੂੰ ਇਹ ਦੱਸਿਓ, ਇਹ ਤੁਸੀਂ ਹਰ ਇੱਕ ਟਰੈਕਟਰ ਦੀ ਲਾ ਦਿੰਦੇ ਹੋ?
ਹਾਂ, ਸਾਰੇ ਦੀ ਲਾਉਣੇ ਜੀ, ਨਾਟਕ ਕੋਈ ਹੋਵੇ ਜੀ।
ਕੋਈ ਵੀ ਟਰੈਕਟਰ ਹੋਵੇ? ਓਕੇ, ਇਹ ਨਾਂ ਲਿਖਿਆ ਹੋਊਗਾ ਬਾਈ ਦਾ ਹੈ?
ਲੱਗੀ ਹੋਈ। ਹਾਂਜੀ ਹਾਂ, ਬਾਈ ਦੀ ਬਾਈ ਦੀ ਗੁੜੀ ਹੈ ਜੀ, ਬਾਹਰ ਨੇ ਇਹ।
ਨਾ, ਕੁੜੀ ਦਾ ਨਾਂ ਹੈ ਜੀ।
ਅੱਛਾ, ਗੁੜੀਆ ਦਾ ਨਾਂ ਗੁਰਨੀਕਾ।
ਹਾਂ, ਕੈਨੇਡਾ ਹੈ ਜੀ।
ਅੱਛਾ, ਕੈਨੇਡਾ 'ਚ ਗੁੜੀਆ, ਤੇ ਉਹਨੂੰ ਫਿਰ ਬਾਈ ਭੇਜਦੀ ਹੋਣਗੇ ਫੋਟੋ।
ਹਾਂਜੀ, ਭੇਜ ਦਿਓ।
ਗੁੜੀਆ ਵੀ ਖੁਸ਼ ਹੋ ਗਈ ਹੁਣ। ਤੇ ਆ ਦੇਖ, ਦੁਬਾਰਾ ਫੇਰ ਦਿਖਾ ਦੇ, ਲੋਗੋ ਬਾਈ ਇਹਨਾਂ ਦਾ ਲੱਗਿਆ ਹੋਇਆ। ਜਦੋਂ ਟਰੈਕਟਰ ਨੇ ਚੱਲਣਾ ਫਿਰ ਇਹਨੇ ਕਿਆ ਬਾਤਾਂ ਘੁੰਮਣੀਆਂ ਨੇ।
ਲਾਈਟਾਂ ਇਹ ਫਾਰਮ ਟਰੈਕ ਦੀਆਂ ਨੇ ਜੀ, ਇਹ ਵੀ ਓਰੀਜਨਲ ਹਾਈਲੈਕਸ ਦੀ ਲਾਈਆਂ ਨੇ ਜੀ।
ਅੱਛਾ, ਤੇ ਹਾਈਲੈਕਸ ਦੀਆਂ ਲਾਈਟਾਂ ਲਾਤੀਆਂ ਆਪਾਂ ਨੇ।
ਹਾਂਜੀ ਹਾਂ, ਇਹਦੀ ਹੈ।
ਫਿਰ ਆਹ ਲੋਕਰ ਕਾਹਦਾ ਲਾਇਆ?
ਇਹ ਬੈਟਰੀ ਬਾਕਸ ਆ ਗਿਆ ਜੀ, ਆ ਦੇਖੋ, ਇਹ ਲੌਕ ਵਾਲਾ ਆ ਗਿਆ ਜੀ। ਆ ਦੇਖੋ ਜੀ।
ਓਕੇ, ਇਹ ਬੈਟਰੀ ਬਾਕਸ ਹੈ।
ਹਾਂਜੀ ਹਾਂ, ਇਹ ਵੀ ਕੋਈ ਜੁਗਾੜਬਾਜੀ ਨਹੀਂ, ਲੌਕ ਵਾਲਾ ਹੈਗਾ।
ਯਾਰ ਆਹ ਤਾਂ ਕੰਮ ਬਾਹਲਾ ਹੀ ਘੈਂਟ ਲੱਗਦਾ ਮੈਨੂੰ। ਇਹ ਤੇ ਮੈਂ ਤੇ ਊਂ ਲੋਕਰ ਹੈ, ਬੈਟਰੀ ਨੂੰ ਵੀ ਜਿੰਦਾ ਲਾਤਾ ਜਾਨੀ ਕਿ।
ਨਹੀਂ ਨਹੀਂ, ਬੈਟਰੀ ਬਾਕਸ ਆ ਜੀ। ਹਾਂ, ਜਿੱਦਾਂ ਜੀ ਜਿਵੇਂ ਆਪਾਂ ਬਾਹਰ ਬੂਰ ਵਗ ਜਾਂਦੇ ਆਪਾਂ ਗੰਨਾ ਗੁੰਨਾ ਲੈ ਕੇ ਜੀ, ਨਹੀਂ ਅਗਲਾ ਤੁਹਾਨੂੰ ਪਤਾ ਨਸ਼ੇੜੀ ਬੰਦਾ ਕੱਢ ਕੇ ਲੈ ਜਾਂਦਾ ਬੈਟਰੀ ਜੀ, ਇਹ ਨਹੀਂ ਨਿਕਲ।
ਸਹੀ ਗੱਲ ਆ ਕਿ ਹਾਂ ਬਿਲਕੁਲ ਬਈ, ਚੋਰੀ ਬੈਟਰੀ ਬਹੁਤ ਹੁੰਦੀਆਂ ਨੇ, ਹਨਾ?
ਹਾਂਜੀ ਹਾਂ, ਬਹੁਤ ਹੁੰਦੀਆਂ ਨੇ ਜੀ।
ਓਕੇ ਓਕੇ, ਇਹ ਤੁਸੀਂ ਚਾਈਨਾ ਹੀ ਵਾਲੇ ਤਾਂ ਬੜੇ ਦੇਖੇ ਹੋਣਗੇ ਬਈ, ਹਨਾ?
ਹਾਂਜੀ ਹਾਂ, ਇਹ ਸਪਰਿੰਗ ਵਾਲਾ ਜੀ।
ਚੈਨ ਵਾਲੇ, ਇਹ ਸਪਰਿੰਗ ਵਾਲਾ।
ਬਾਕੀ ਇਹਦੀ ਸ਼ੀਟ ਹੈ ਵੀ ਆਪਾਂ ਸਪੈਸ਼ਲੀ ਲਾਈ ਹੈ ਜੀ, ਅਰਜਨ ਦੇ ਨਹੀਂ ਆਉਂਦੀ, ਘੋੜੀ ਬਣਾ ਕੇ ਥੱਲੇ ਫੇਰ ਲਾਈ ਹੈ ਜੀ ਇਹ।
ਅੱਛਾ, ਹੂੰ, ਮੈਂ ਜੋ ਜੰਪ ਵੀ ਦਊ ਬਈ। ਤੇ ਹੋਰ ਵੱਡੀ ਗੱਲ, ਕਾਰਾਂ ਦੇ ਵਿੱਚ ਤਾਂ ਤੁਸੀਂ ਸੇਫਟੀ ਬੈਲਟ ਦੇਖੀ ਹੋਣੀ ਆ ਬਈ, ਹਨਾ?
ਹਾਂਜੀ, ਜੰਪ ਵਾਲੀ।
ਇਹਦੇ ਵਿੱਚ ਰੀਝਾਂ ਲਾਲਾ ਤਿਆਰ ਨੇ ਕਰਦੇ ਕਰਦੇ ਨਹੀਂ ਅਣਗਹਿਲੀ, ਜਵੰਦਾ ਫਾਰਮ ਤੇ ਤਿਆਰ ਹੋ ਗਿਆ ਇੱਕ ਮਹਿੰਦਰਾ ਦਾ ਅਰਜਨ ਵੈਲੀ। ਮਿੱਤਰੋ, ਜਵੰਦਾ ਫਾਰਮ ਤੇ ਖੜੇ ਆ। ਜਵੰਦਾ ਫਾਰਮ ਕਿੱਥੇ ਪੈ ਜਾਂਦਾ ਹੈ ਤੇ ਕਿਹੜਾ ਬਾਈ ਇਹਨੂੰ ਤਿਆਰ ਕਰਦਾ ਹੈ, ਕਿੱਥੇ ਇਹਨੇ ਜਾਣਾ, ਸਾਰਾ ਕੁਝ ਡਿਟੇਲ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਹਿਲਾਂ ਤੁਹਾਨੂੰ ਉਹ ਸੱਜਣ ਨੂੰ ਮਿਲਾ ਦਈਏ ਜਿਹਨੇ ਇਹ ਹੱਥੀਂ ਰੀਝਾਂ ਲਾ ਲਾ ਕੇ ਤਿਆਰ ਕੀਤਾ। ਵੀਰੇ ਸਤਿ ਸ੍ਰੀ ਅਕਾਲ, ਨਾਮ ਤੁਹਾਡਾ ਚਮਕੌਰ ਸਿੰਘ, ਜਵੰਦਾ ਫਾਰਮ ਮੋਡੀਫਿਕੇਸ਼ਨ ਦੇ ਨਾਂ ਤੇ ਆਪਣਾ ਫਰਮ ਹੈ, ਕਾਰੋਬਾਰ ਹੈ, ਹਨਾ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂ,
ਤੇ ਬਾਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਕਿੰਨਾ ਮਾਡਲ ਹੈ ਪਹਿਲਾਂ ਤਾਂ ਜਿਹੜਾ ਤਿਆਰ ਕੀਤਾ?
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਅੱਛਾ, ਵੀਹ ਮਾਡਲ ਹੈ।
ਹਾਂਜੀ ਹਾਂ, ਇਹ ਟਰੈਕਟਰ ਨਾ ਬਾਈਆਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ।
ਓਕੇ,
ਇਹ ਮੰਨ ਲਓ ਵੀ ਟੋਟਲ ਆਪਾਂ ਸਾਰਾ ਨਵੇਂ ਸਿਰੇ ਕਰਿਆ ਜੀ, ਕੱਲੀ ਸ਼ੋਅ ਨੂੰ ਛੱਡ ਕੇ ਨਾ ਜੀ, ਬਾਡੀ ਲੈਣਾ, ਰੈਂਬ, ਮਗਰਾਟ ਜੀ, ਇਹ ਸਾਰਾ ਟੋਟਲੀ ਕਰਿਆ।
ਇਹ ਟਰੈਕਟਰ ਹਾਂਜੀ ਹਾਂ,
ਬਾਕੀ ਮੋਡੀਫਾਈ ਵਾਲਾ ਤਾਂ ਆਪਾਂ ਛੱਡਿਆ ਹੀ ਕੁਛ ਨਹੀਂ ਜੀ ਇਹਦੇ।
ਸਾਡੇ ਹੀ ਕੁਛ ਨਹੀਂ। ਧਰਮ ਪਹਿਲਾਂ ਚਾਰੇ ਪਾਸਿਓਂ ਦਿਖਾ ਦੇ। ਹੁਣ ਬਾਹਲੇ ਸੱਜਣ ਇਹ ਸੋਚਣਗੇ ਵੀ ਇਹ ਵੀਹ ਮਾਡਲ ਹੋ ਨਹੀਂ ਸਕਦਾ। ਬੰਪਰ ਤੋਂ ਲੈ ਕੇ ਨਾ ਲਿੰਕਾਂ ਤੱਕ ਸਤਰੀ ਸਾਰਾ ਕੁਝ ਇਸੇ ਤਰ੍ਹਾਂ ਚੈੱਕ ਕਰਵਾ ਦੇ, ਕੋਈ ਝਰੀਟ ਨਹੀਂ, ਕੋਈ ਤੱਥ ਨਹੀਂ ਛੱਡੀ ਤੇ ਵੀ ਕੋਈ ਘਰੇ ਜੇ। ਵੱਡੀ ਗੱਲ ਤੁਹਾਨੂੰ ਹੋਰ ਦੱਸਦਾ, ਆਹ ਪਲੇਟਫਾਰਮ ਤੁਹਾਨੂੰ ਕਿਸੇ ਟਰੈਕਟਰ ਦੇ ਵਿੱਚ ਨਹੀਂ ਮਿਲੂਗਾ ਜਿਹੜਾ ਜਵੰਦਾ ਮੋਡੀਫਿਕੇਸ਼ਨ ਤੇ ਲੱਗਦਾ, ਹਨਾ?
ਇਹ ਪਲੇਟ।
ਤੇ ਇਹ ਵੀ ਕਿਵੇਂ ਲੱਗ ਜਾਂਦਾ ਤੁਹਾਨੂੰ ਇਹ ਵੀ ਦੱਸਾਂਗੇ। ਮੂਹਰੇ ਬਈ ਸਾਰੇ ਟਾਇਰ ਤਾਂ ਪਾਤੇ, ਚੌਕੜਾ ਨਵਾਂ, ਹਨਾ?
ਹਾਂਜੀ ਹਾਂਜੀ, ਚਾਰੇ ਟਾਇਰ ਨਵੇਂ ਨੇ ਜੀ।
ਚਾਰੇ ਟਾਇਰ ਨਵੇਂ ਪਾਤੇ। ਤਾਂ ਮੈਂ ਹੋਰ ਵੱਡੀ ਗੱਲ ਦੇਖਾ, ਆਹ ਦੇਖ ਜਵੰਦਾ ਫਾਰਮ, ਹਨਾ? ਘੋੜੇ ਦਾ ਲੋਗੋ ਲਾ ਕੇ ਬਾਈ ਉਹਨਾਂ ਨੇ ਰੈਮਨ ਨੂੰ ਬਾਈ ਪੂਰਾ ਹਾਈ ਫਾਈ ਕੰਮ ਕੀਤਾ। ਤੇ ਆਹ ਕਰਵਾ ਚੱਕ ਪਿੱਛੋਂ ਦੇਖ। ਤੇ ਫਿਰ ਆਪਾਂ ਬਾਈ ਨੂੰ ਪੁੱਛਾਂਗੇ ਵੀ ਕਿੰਨੀ ਕੁ ਮਿਹਨਤ ਲੱਗੀ ਹੈ ਇਹਦੇ ਉੱਪਰ, ਤੇ ਅੱਗੇ ਤੋਂ ਕਰੂਆਂ ਕਰਾਂਗੇ ਸ਼ੁਰੂਆਤ। ਤੇ ਛਤਰੀ ਦਿਖਾ ਦੇ ਜਿਹੜੀ ਮੇਨ ਨਾ ਦੂਰੋਂ ਮਤਲਬ ਦਿਲ ਖਿੱਚਦੀ ਹੈ ਜਿਵੇਂ ਕਹਿ ਦਈਏ।
ਤੇ ਚਮਕੌਰ ਬਾਈ, ਮੈਨੂੰ ਇਹ ਦੱਸਿਓ ਵੀ ਇਹ ਜਾ ਕਿੱਥੇ ਰਿਹਾ?
ਇਹ ਹਰਿਆਣੇ ਚੋਂ ਆਏ ਹੋਏ ਨੇ ਬਾਈ ਅੱਜ ਆਪਣੇ ਕੋਲ ਲੈਣ ਵਾਸਤੇ ਜੀ, ਉਹਨਾਂ ਨੂੰ ਆਪਾਂ ਮਿਲਾਵਾਂਗੇ ਜੀ।
ਅੱਛਾ, ਇਹ ਇਹ ਬਾਈ ਉਰੀ।
ਹਾਂਜੀ, ਆ ਬਾਈ ਜੀ।
ਹਾਂਜੀ ਹਾਂਜੀ।
ਓਕੇ, ਪਹਿਲਾਂ ਆਪਾਂ ਬਾਈ ਉਰੇ ਨਾਲ ਨਾਲ ਗੱਲ ਕਰੀਏ। ਬਾਈ, ਤੁਹਾਡਾ ਕੀ ਨਾਮ ਆ?
ਹਾਂਜੀ ਹਾਂਜੀ ਜ਼ਰੂਰ।
ਮੇਰਾ ਨਾਮ ਗੁਰਮੀਤ ਹੈ ਜੀ।
ਗੁਰਮੀਤ।
ਹਾਂਜੀ।
ਤੁਹਾਡਾ ਕਿਹੜਾ, ਆਪ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਆਪਾਂ ਜੀ ਹਰਿਆਣੇ 'ਚ ਆ, ਯਮੁਨਾ ਨਗਰ ਡਿਸਟ੍ਰਿਕਟ 'ਚੋਂ ਆ।
ਯਮੁਨਾ ਨਗਰ ਡਿਸਟ੍ਰਿਕਟ ਪੈ ਜਾਂਦਾ।
ਹਾਂਜੀ।
ਤੁਹਾਡਾ ਪਿੰਡ ਕਿਹੜਾ ਪੈ ਜਾਂਦਾ ਵਾ?
ਪਿੰਡ ਮਹਿਮਦਪੁਰ ਹੈ ਜੀ।
ਮਹਿਮਦਪੁਰ।
ਹਾਂਜੀ ਹਾਂਜੀ।
ਓਕੇ, ਤਹਿਸੀਲ ਕਿਹੜੀ ਪੈ ਜਾਂਦੀ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਡਿਸ ਤਹਿਸੀਲ ਬਿਲਾਸਪੁਰ ਹੈ ਜੀ, ਜ਼ਿਲ੍ਹਾ ਯਮੁਨਾ ਨਗਰ ਹੈ।
ਹਾਂ, ਓਕੇ।
ਹਾਂਜੀ ਹਾਂਜੀ।
ਤੇ ਬਈ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਵੀ ਅਸੀਂ ਬਰਨਾਲੇ ਜਾਈਏ, ਉੱਥੋਂ ਟਰੈਕਟਰ ਮੋਡੀਫਿਕੇਸ਼ਨ ਕਰਾਈਏ?
ਆਪਾਂ ਇੰਸਟਾਗ੍ਰਾਮ 'ਤੇ ਦੇਖਿਆ ਸੀ।
ਅੱਛਾ, ਇੰਸਟਾਗ੍ਰਾਮ ਤੇ ਵੀਡੀਓ ਦੇਖੀ ਸੀ।
ਹਾਂਜੀ। ਹਾਂ, ਵੀਡੀਓ ਦੇਖੀ ਸੀ।
ਓਕੇ, ਤੇ ਫਿਰ ਕਿਵੇਂ ਲੱਗਿਆ ਬਾਈ ਉਹਨਾਂ ਦਾ ਕੰਮ?
ਹਾਂਜੀ। ਬਹੁਤ ਵਧੀਆ ਜੀ, ਬਹੁਤ ਘੈਂਟ, ਇੱਕ ਨੰਬਰ ਕੰਮ ਹੈ ਜੀ, ਬਹੁਤ ਵਧੀਆ।
ਅੱਛਾ, ਤੇ ਤੁਹਾਡੀ ਕਿੰਨਾ ਟਾਈਮ ਪਹਿਲਾਂ ਗੱਲ ਹੋਈ ਸੀ ਬਾਈ ਨਾਲ?
ਹਾਂਜੀ। ਆਪਾਂ
ਗੱਲ ਹੋਈ ਤਾਂ ਛੇ ਕੁ ਮਹੀਨੇ ਹੋ ਗਏ ਜੀ ਪਹਿਲਾਂ ਵੀ।
ਅੱਛਾ, ਛੇ ਕੁ ਮਹੀਨੇ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਕਿੰਨਾ ਸਮਾਂ ਪਹਿਲਾਂ ਛੱਡ ਕੇ ਗਏ ਸੀ?
ਇਹ ਹੋ ਗਏ ਹੋਈ ਮਤਲਬ ਵੀਹ ਦਿਨ ਹੋ ਗਏ ਜੀ ਅੱਜ ਨੂੰ।
ਵੀਹ ਦਿਨ ਹੋਏ। ਹਾਂਜੀ ਹਾਂਜੀ।
ਅੱਛਾ, ਵੀਹ ਦਿਨਾਂ ਚ ਰੈਡੀ ਕਰਤਾ।
ਹਾਂਜੀ ਹਾਂਜੀ, ਵੀਹ ਦਿਨ ਤੋਂ।
ਓਕੇ, ਤੇ ਬਾਈ ਪਹਿਲਾਂ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਲੱਗੇ ਹੋਣਗੇ ਟਰੈਕਟਰ ਵਧੀਆ, ਗੁਰਮੀਤ ਸਿੰਘ, ਤੇ ਮਤਲਬ ਹੁਣ ਕੰਮ ਕਰਵਾ ਕੇ ਕਿਵੇਂ ਲੱਗਿਆ, ਮੈਨੂੰ ਉਹ ਦੱਸਿਓ।
ਹਾਂਜੀ ਹਾਂਜੀ। ਬਹੁਤ ਵਧੀਆ ਜੀ, ਘੈਂਟ, ਇੱਕ ਨੰਬਰ।
ਅੱਛਾ, ਕੋਈ ਐ ਹੋ ਗਈ ਰੂਹ ਖੁਸ਼ ਪੂਰੀ?
ਹਾਂ, ਪੂਰੀ ਰੂਹ ਖੁਸ਼ ਹੋ ਗਈ।
ਰੂਹ ਖੁਸ਼ ਹੋ ਗਈ। ਮਿਸਤਰੀ ਬਾਈ, ਹੁਣ ਤੁਸੀਂ ਮੈਨੂੰ ਦੱਸਿਓ ਵੀ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਆਪਾਂ ਨੇ ਮੋਡੀਫਾਈ ਕੀਤੀਆਂ ਨੇ। ਇਹ ਘੋੜਾ ਬੰਪਰ ਲਾਤਾ ਹੋਊਗਾ।
ਹਾਂਜੀ, ਪਹਿਲਾਂ ਤਾਂ ਘੋੜਾ ਬੰਪਰ ਹੋ ਗਿਆ ਜੀ।
ਹਾਂਜੀ
ਉਦੋਂ ਬਾਅਦ ਆਪਾਂ ਇਹਦੀ ਸ਼ੋਅ ਚੱਕਦੀ ਕਰੀਏ, ਮੰਨ ਲਓ ਚੱਕਦੀ ਤਾਂ ਅੱਗੇ ਵੀ ਹੈਗੀ ਅਰਜਨ ਦੀ ਜੀ, ਆਪਾਂ ਨਾਟਕ ਦੇ ਕਰੀਏ ਜੀ।
ਹਾਂਜੀ ਹੂੰ ਓਕੇ, ਹਾਂ,
ਇਹ ਦੇਖੋ ਜੀ, ਆਹ ਕਿਸੇ ਨੇ ਨਹੀਂ ਕਰੀ, ਆਪਾਂ ਕਰੀ ਹੈ।
ਆਹ ਬਣਾਈ ਆ ਗੱਲ।
ਇਹ ਪਹਿਲਾ ਟਰੈਕਟਰ ਹੈ ਜਿਹਦੀ ਕਰੀ ਹੈ ਜੀ।
ਅੱਛਾ, ਪਹਿਲਾ ਟਰੈਕਟਰ ਹੀ ਹੈ ਇਹ।
ਹਾਂਜੀ, ਪਹਿਲੇ ਬਾਈਆਂ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ
ਮੈਂ ਇਦੋਂ ਪਹਿਲਾਂ ਹੋਰ ਟਰੈਕਟਰਾਂ ਦੀ ਤਾਂ ਕੀਤੀ ਆ ਕਿ?
ਹਾਂਜੀ, ਵਾਧੂ ਨਾਟਕ ਤਾਂ ਕਰਦੀ ਆ ਜੀ, ਪਰ ਅਰਜਨ ਦੀ ਪਹਿਲੀ ਹੈ ਜੀ ਇਹ।
ਹਾਂ, ਅਰਜਨ ਦੀ ਪਹਿਲੀ ਸੋ ਹੈ।
ਹਾਂ ਵੀ ਅਰਜਨ ਦੀ ਪਹਿਲੀ ਵਾਰ ਆਪਾਂ ਕਰੀ ਹੈ ਜੀ।
ਠੀਕ ਹੈ ਜੀ, ਆਹ ਤਾਂ ਘੈਂਟ ਗੱਲ ਆ ਬਈ ਪੂਰੀ, ਹਨਾ।
ਹਾਂ, ਆਹ ਦੇਖੋ ਦੁਬਾਰਾ ਦੇਖੋ ਜੀ।
ਲੈ ਦੇਖ, ਜਾਂਦੀ ਹੈ ਜਹਾਜ਼ ਵਾਂਗੂ ਉੱਪਰ ਉੱਡਦੀ, ਹਨਾ।
ਹਾਂ, ਜਾਂਦੀ ਹੈ ਜੀ।
ਘੋੜਾ ਬੰਪਰ ਲਾਤਾ, ਸੋ ਉੱਠਦੀ ਕਰਤੀ ਹੈ ਨਾ ਬਈ। ਉਹ ਤੋਂ ਬਾਅਦ ਬਈ ਇਹ ਟਾਇਰ ਮਤਲਬ ਪਹਿਲੇ ਪੈਸੇ ਕੌਣ ਪਾਏ ਨੇ?
ਬਾਕੀ ਇਹਦੇ ਨਹੀਂ ਟਾਇਰ ਆਪਾਂ ਪਾਏ ਆ ਜੀ, ਮੰਨ ਲਓ ਸਾਰੇ ਕੰਮ ਹੀ ਆਪਾਂ ਕਰਿਆ ਜੀ। ਹਾਂ, ਇਹ ਟਾਇਰ ਵੀ ਪਾਇਆ ਜੀ, ਪਲੇਟਫਾਰਮ ਹੋ ਗਿਆ ਜੀ।
ਓਕੇ, ਸਾਰਾ ਕੰਮ ਕਰਤਾ। ਹਾਂਜੀ, ਇਹ ਮੇਨ ਪਲੇਟਫਾਰਮ ਲਾਤਾ।
ਹਾਂਜੀ ਹਾਂ, ਇਹ ਵੀ ਆਪਾਂ ਰੇਨਾ ਲੁੱਕ 'ਚ ਹੀ ਲਾਇਆ, ਮੰਨ ਲਓ ਜਿਵੇਂ ਏਜੰਸੀ ਲਾ ਕੇ ਦਿੰਦੀ ਹੈ ਜੀ, ਉਹ ਚੀਜ਼ ਹੀ ਰੱਖੀ ਹੈ।
ਹਾਂਜੀ, ਅੱਛਾ, ਉਦਾਂ ਹੀ ਲਾਇਆ।
ਹਾਂ ਹਾਂਜੀ ਹਾਂ,
ਤੇ ਬਈ ਮੈਨੂੰ ਇਹ ਦੱਸਿਓ, ਇਹ ਤੁਸੀਂ ਹਰ ਇੱਕ ਟਰੈਕਟਰ ਦੀ ਲਾ ਦਿੰਦੇ ਹੋ, ਕੋਈ ਵੀ ਟਰੈਕਟਰ ਹੋਵੇ?
ਹਾਂ ਸਾਰੇ ਦੀ ਲਾਉਣੇ ਜੀ, ਨਾਟਕ ਕੋਈ ਹੋਵੇ ਜੀ।
ਓਕੇ, ਤੇ ਹੋਰ ਇਹਦੇ ਵਿੱਚ ਕੀ ਕੀ ਮਤਲਬ ਚੀਜ਼ਾਂ ਕੀਤੀਆਂ ਨੇ ਬਈ? ਜਿਵੇਂ ਛਤਰੀ ਲਗਾਤੀ ਤੁਸੀਂ ਨੇ।
ਛਤਰੀ ਹੋ ਗਈ, ਫੁੱਲ ਮੋਡੀਫਾਈ ਹੋ ਗਈ ਛਤਰੀ, ਸਿਸਟਮ ਲਾਇਆ ਜੀ ਆਪਾਂ ਨੇ।
ਹਾਂਜੀ, ਤੇ ਸਿਸਟਮ ਵੀ ਲਾਤਾ। ਅੱਛਾ, ਉਹ ਗੁੱਜਰ ਲਿਖਤਾ ਹੈ ਬਾਈ, ਬਾਈ ਉਹਨਾਂ ਨੇ ਲਿਖਾਇਆ ਹੋਊਗਾ।
ਹਾਂਜੀ ਹਾਂ, ਆਹ ਬਾਈਆਂ ਨੇ ਲਿਖਿਆ ਹੈ ਜੀ।
ਓਕੇ,
ਬਾਕੀ ਆ ਸਟੀਲ ਦੇ ਡੰਡੇ ਹੋ ਗਏ ਜੀ।
ਦੇਖੋ ਧਰਮ ਸਟੀਲ ਦੇ ਡੰਡੇ।
ਇਹ ਵੀ ਆਪਾਂ ਜਿਵੇਂ ਲੋਕ ਲਾ ਰਹੇ ਉਹ ਚੀਜ਼ ਨਹੀਂ ਲਾਈ ਜੀ, ਇਹ ਵੀ ਅਲੱਗ ਹੀ ਦਿਖੂ ਜੀ ਲੱਗੀ ਹੋਈ।
ਹੂੰ, ਇਹ ਨਾਂ ਲਿਖਾਇਆ ਹੋਊਗਾ ਬਾਈ ਦਾ ਹੈ।
ਹਾਂਜੀ ਹਾਂ, ਬਾਈਆਂ ਦੀ ਬਾਈ ਦੀ ਗੁੜੀ ਆ ਜੀ ਬਾਹਰ ਨੇ ਇਹ।
ਨਾ, ਕੁੜੀ ਦਾ ਨਾਂ ਹੈ ਜੀ ਕਨੇ ਹਾਂ, ਕੈਨੇਡਾ ਹੈ ਜੀ।
ਅੱਛਾ, ਗੁੜੀ ਦਾ ਨਾਂ ਗੁਰਨੀਕਾ। ਅੱਛਾ, ਕੈਨੇਡਾ ਚ ਗੁੜੀ ਹੈ, ਤੇ ਉਹਨੂੰ ਫਿਰ ਬਾਈ ਭੇਜਦੀ ਹੋਣਗੇ ਫੋਟੋ।
ਹਾਂਜੀ, ਭੇਜ ਦਿਓ ਜੀ।
ਗੁੜੀਆ ਵੀ ਖੁਸ਼ ਹੋ ਗਈ ਹੁਣ। ਤੇ ਆ ਦੇਖ, ਦੁਬਾਰਾ ਫੇਰ ਦਿਖਾ ਦੇ, ਲੋਗੋ ਬਾਈ ਇਹਨਾਂ ਦਾ ਲੱਗਿਆ ਹੋਇਆ। ਜਦੋਂ ਟਰੈਕਟਰ ਨੇ ਚੱਲਣਾ ਫਿਰ ਇਹਨੇ ਕਿਆ ਬਾਤਾਂ ਘੁੰਮਣੀਆਂ ਨੇ।
ਲਾਈਟਾਂ ਇਹ ਫਾਰਮ ਟਰੈਕ ਦੀਆਂ ਨੇ ਜੀ, ਇਹ ਵੀ ਓਰੀਜਨਲ ਹਾਈਲੈਕਸ ਦੀ ਲਾਈਆਂ ਨੇ ਜੀ।
ਅੱਛਾ, ਤੇ ਹਾਈਲੈਕਸ ਦੀਆਂ ਲਾਈਟਾਂ ਲਾਤੀਆਂ ਆਪਾਂ ਨੇ।
ਹਾਂਜੀ ਹਾਂਜੀ, ਬਾਕੀ ਬੈਕ ਤੇ ਸਾਰਾ ਰੰਗ ਪੇਂਟ ਤਾਂ ਆਪਾਂ ਦੱਸਿਆ ਹੀ ਆ ਪਹਿਲਾਂ ਵੱਜਿਆ ਜੀ ਤੇ।
ਹੂੰ, ਪੂਰੇ ਹੀ ਤਿਆਰ ਕੀਤਾ।
ਹਾਂਜੀ ਹਾਂ, ਆਹ ਬਾਈ ਦੀ ਫੈਮਿਲੀ ਆ ਸਾਰੀ ਜੀ।
ਓਕੇ, ਅੱਛਾ, ਆਹ ਤਾਂ ਬਾਈ ਗੁਰਮੀਤ ਖੜਾ ਬਾਈ, ਉਹ ਤੁਹਾਡਾ ਭਰਾ?
ਆਹ ਬਾਈ ਆਪ ਹੀ ਖੜੇ ਲੈਣ ਵਾਲੇ। ਹਾਂਜੀ ਹਾਂ,
ਹਾਂਜੀ, ਗੁਰਵਿੰਦਰ ਹੈ ਜੀ।
ਅੱਛਾ, ਇਹ ਤੁਹਾਡੇ ਡੈਡੀ ਜੀ ਹੋਣਗੇ।
ਹਾਂਜੀ।
ਇਹ ਡੈਡੀ ਇਹਨਾਂ ਦੇ ਜੀ।
ਓਕੇ, ਆਹ ਵੀ ਗੱਲ ਬਾਈ ਘੈਂਟ ਆ ਹਨਾ। ਨਹੀਂ ਕੋਈ ਨਹੀਂ, ਮਤਲਬ ਜਰਾ ਇੰਜ ਕਰਾ ਕੇ
ਬਸ ਡੈਡੀ ਦੀ ਆਸ਼ੀਰਵਾਦ ਆ ਜੀ ਬਾਈ ਕਹਿੰਦੇ।
ਸਹੀ ਗੱਲ ਆ। ਨਹੀਂ ਨਹੀਂ, ਅਸ਼ੀਰਵਾਦ ਤਾਂ ਹੀ ਤਾਂ ਬਈ ਹਨਾ, ਫਿਰ ਐਂਡ ਗੱਲਬਾਤ ਬਣ ਗਈ ਸਾਰੀ ਜਗ੍ਹਾ।
ਹਾਂਜੀ ਹਾਂ, ਹਾਂਜੀ ਹਾਂ,
ਸਪੀਕਰ ਸਪੂਕਰ ਲਾ ਕੇ ਧਰਮੇ ਪੂਰੀ ਗੱਲਬਾਤ ਆ ਬਈ। ਪੇਂਟ ਤੁਸੀਂ ਤਾਂ ਟੂਕੇ ਦੀ ਵਰਤਦੇ ਹੋ ਜਿਹੜਾ ਗੱਡੀਆਂ ਵਾਲਾ ਵਧੀਆ ਪੇਂਟ।
ਟੂਕੇ ਪੇਂਟ। ਹਾਂਜੀ ਹਾਂਜੀ ਹਾਂ, ਟੂਕੇ ਗੱਡੀ ਗੱਡੀਆਂ ਵਾਲਾ। ਹਾਂਜੀ,
ਓਕੇ, ਤੇ ਲਿੰਕਾਂ ਲੁੰਕ ਦਾ ਧਰ ਵੀ ਯਾਰ ਗੱਲ ਨਹੀਂ ਆਈ, ਲੱਗਦਾ ਹੀ ਨਹੀਂ ਵੀ ਬਾਈ ਵੀਹ ਮਾਡਲ ਹਨਾ।
ਨਹੀਂ, ਵੀਹ ਮਾਡਲ ਦਾ ਰਿਹਾ ਨਹੀਂ ਹੁੰਦਾ, ਪੱਚੀ ਹੀ ਲੱਗਦਾ ਜੀ।
ਸਹੀ ਗੱਲ ਆ। ਤੇ ਹੋਰ ਬਾਈ ਕਾ ਹੀਟ ਗਾਰਡ ਵੀ ਇਹਦੇ ਲਾਤੇ ਹੈ?
ਹਾਂ, ਹੀਟ ਗਾਰਡ ਤਾਂ ਫਿਰ ਪਲੇਟਫਾਰਮ ਨਾਲ ਲੱਗਦੀ ਆ।
ਫਿਰ ਆਹ ਲੋਕਰ ਕਾਹਦਾ ਲਾਇਆ?
ਇਹ ਬੈਟਰੀ ਬਾਕਸ ਆ ਗਿਆ ਜੀ, ਆ ਦੇਖੋ, ਇਹ ਲੌਕ ਵਾਲਾ ਆ ਗਿਆ ਜੀ। ਆ ਦੇਖੋ ਜੀ।
ਓਕੇ, ਇਹ ਬੈਟਰੀ ਬਾਕਸ ਹੈ।
ਹਾਂਜੀ ਹਾਂ, ਇਹ ਵੀ ਕੋਈ ਜੁਗਾੜਬਾਜੀ ਨਹੀਂ, ਲੌਕ ਵਾਲਾ ਹੈਗਾ। ਆ ਦੇਖੋ।
ਯਾਰ ਆਹ ਤਾਂ ਕੰਮ ਬਾਹਲੀ ਘੈਂਟ ਲਾਤਾ ਮੈਨੂੰ, ਇਹ ਤੇ ਮੈਂ ਤੇ ਊਂ ਲੋਕਰ ਹੈ।
ਨਹੀਂ ਨਹੀਂ ਜੀ, ਬੈਟਰੀ ਬਾਕਸ ਆਈ ਹੈ ਜੀ।
ਬੈਟਰੀ ਨੂੰ ਵੀ ਜਿੰਦਾ ਲਾਤਾ ਜਾਨੀ ਕਿ।
ਹਾਂ, ਜਿੱਦਾਂ ਜੀ ਜਦੋਂ ਆਪਾਂ ਬਾਹਰ ਬੂਰ ਵਗ ਜਾਂਦੇ ਆਪਾਂ ਗੰਨਾ ਗੁੰਨਾ ਲੈ ਕੇ ਜੀ, ਨਹੀਂ ਅਗਲਾ ਤੁਹਾਨੂੰ ਪਤਾ ਨਸ਼ੇੜੀ ਬੰਦਾ ਕੱਢ ਕੇ ਲੈ ਜਾਂਦਾ ਬੈਟਰੀ ਜੀ, ਇਹ ਨਹੀਂ ਨਿਕਲ।
ਸਹੀ ਗੱਲ ਆ ਕਿ ਹਾਂ ਬਿਲਕੁਲ ਬਈ, ਚੋਰੀਆਂ ਬੈਟਰੀ ਬਹੁਤ ਹੁੰਦੀਆਂ ਨੇ ਹਨਾ।
ਹਾਂਜੀ ਹਾਂ, ਬਹੁਤ ਹੁੰਦੀਆਂ ਨੇ ਜੀ।
ਓਕੇ ਓਕੇ ਤੇ ਲੈ ਮਿੱਤਰਾ, ਹੋਰ ਵੀ ਧਰਮੇ ਉਰੇ ਆ, ਹੀਟ ਗਾਰਡ ਵੀ ਲਾਤੇ ਆ ਦੇ, ਆ ਵੀ ਦਿਖਾ।
ਬਾਕੀ ਸਟੀਅਰਿੰਗ ਦੇਖੋ ਜੀ।
ਲੈ ਸਟੀਅਰਿੰਗ ਦਿਖਾ। ਇਹ ਤੁਸੀਂ ਚਾਈਨਾ ਹੀ ਵਾਲੇ ਤਾਂ ਬੜੇ ਦੇਖੇ ਹੋਣਗੇ ਬਈ ਹਨਾ, ਚੈਨ ਵਾਲੇ, ਇਹ ਸਪਰਿੰਗ ਵਾਲਾ।
ਹਾਂਜੀ ਹਾਂ, ਇਹ ਸਪਰਿੰਗ ਵਾਲਾ ਜੀ। ਬਾਕੀ ਜਿਹੜੀ ਸ਼ੀਟ ਹੈ ਵੀ ਆਪਾਂ ਸਪੈਸ਼ਲੀ ਲਾਈ ਹੈ ਜੀ, ਅਰਜਨ ਦੇ ਨਹੀਂ ਆਉਂਦੀ, ਘੋੜੀ ਬਣਾ ਕੇ ਥੱਲੇ ਫੇਰ ਲਾਈ ਹੈ ਜੀ ਇਹ।
ਅੱਛਾ, ਹੂੰ, ਮੈਂ ਜੋ ਜੰਪ ਵੀ ਦਊ ਬਈ। ਤੇ ਹੋਰ ਵੱਡੀ ਗੱਲ, ਕਾਰਾਂ ਦੇ ਵਿੱਚ ਤਾਂ ਤੁਸੀਂ ਸੇਫਟੀ ਬੈਲਟ ਦੇਖੀ ਹੋਣੀ ਆ ਬਈ ਹਨਾ, ਇਹਦੇ ਵੀ ਲੱਗਦੀ ਕਰਤੀ ਬਾਈ ਉਹਨਾਂ ਨੇ।
ਹਾਂਜੀ, ਜੰਪ ਵਾਲੀ। ਹਾਂ, ਇਹਦੇ ਵੀ ਲੱਗਦੀ ਹੈ ਜੀ।
ਓਕੇ, ਤੇ ਲੈ ਬਾਈ, ਬਈ ਇਹਦੇ ਇੰਜਨ ਉਂਜਨ ਦਾ ਤੇ ਕੁਛ ਕੀਤਾ ਆਪਣੇ?
ਨਹੀਂ, ਇੰਜਨ ਤੇ ਫਿਰ ਐ ਟਰੈਕਟਰ ਵੀਹ ਮਾਡਲ ਹੈ ਜੀ, ਨਵਾਂ ਹੀ ਹੈ ਬਾਈ ਤਾਂ ਇਹ ਹੈ ਜੀ।
ਹਾਂ, ਓਕੇ ਓਕੇ, ਬਾਹਰੋਂ ਹੀ ਮਤਲਬ ਸਾਰਾ ਕੀਤਾਗਾ।
ਹਾਂ, ਬਾਕੀ ਸਾਰਾ ਮੋਡੀਫਾਈ ਹੋ ਗਿਆ ਜੀ।
ਓਕੇ, ਸਰ ਮੈਂ ਦੇਖਾ ਤੇ ਅਰਜਨ ਵੈਲੀ ਯਾਰ ਪਲੇਟਫਾਰਮ ਵੀ ਬੜਾ ਘੈਂਟ ਲੱਗਦਾ। ਬਾਕੀ ਆਪਾਂ ਗੁਰਮੀਤ ਬਾਈ ਨੂੰ ਦੁਬਾਰੇ ਪੁੱਛ ਲੈਂਦੇ ਆ। ਤੇ ਬਾਈ ਤੁਹਾਨੂੰ ਯਮੁਨਾ ਨਗਰ ਡਿਸਟ੍ਰਿਕਟ ਦੱਸਿਆ ਦੀ, ਬਾਕੀ ਰੂਹ ਖੁਸ਼ ਹੋਊਗੀ ਨਾ?
ਹਾਂ ਜੀ, ਬਹੁਤ ਬੜੀਆ, ਇੱਕ ਨੰਬਰ ਕੰਮ ਹੈ ਜੀ।
ਇੱਕ ਨੰਬਰ ਕੰਮ ਆ।
ਹਾਂ, ਬੜਾ ਮਨ ਖੁਸ਼ ਹੋਇਆ ਜੀ।
ਅੱਛਾ, ਮਤਲਬ ਰੂਹ ਨੂੰ ਤਸੱਲੀ ਹੋਊਗੀ।
ਹਾਂਜੀ ਹਾਂਜੀ। ਹਾਂ, ਰੂਹ ਨੂੰ ਤਸੱਲੀ ਹੋਈ।
ਹੁਣ ਜਿਹੜੇ ਸੱਜਣ ਆਪਣੀ ਵੀਡੀਓ ਵੇਖਦੇ ਆ, ਹੁਣ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਮੈਨੂੰ ਇਹ ਦੱਸੋ।
ਉਹਨਾਂ ਨੂੰ ਕਹਿਣਾ ਚਾਹਾਂਗੇ ਵੀ ਵੀਡੀਓ ਦੇਖੋ ਤੇ ਇੱਥੇ ਤਿਆਰ ਕਰਾਓ ਆ ਕੇ,
ਹਾਂ
ਬਾਈ ਇਹ ਤਾਂ ਦੇਖੋ ਖੜੀ ਹੈ ਬਾਈਆਂ ਦਾ ਟਰੈਕਟਰ ਜੀ,
ਬਹੁਤ ਇੱਕ ਨੰਬਰ ਕੰਮ ਹੈ ਜੀ। ਹਾਂ, ਇੱਕ ਟਰੈਕਟਰ ਹੋਰ
ਹਾਂਜੀ,
ਇੱਕ ਹੋਰ ਵੀ ਲਿਆ ਕੇ ਛੱਡਿਆ, ਉਹ ਵੀ ਦਿਖਾਉਣੇ ਜੀ ਆਪਾਂ ਨੂੰ, ਉਹਦਾ ਵੀ ਸਾਰਾ ਪਲੇਟਫਾਰਮ ਹੈ
ਲਿਆ।
ਅੱਛਾ, ਜਿਹੜਾ
ਜੀ, ਛਤਰੀ।
ਹਾਂ ਹਾਂ।
ਹਾਂਜੀ ਹਾਂ,
ਉਹ ਟਰੈਕਟਰ ਕਿੱਥੋਂ ਆਇਆ ਜੀ?
ਉਹ
ਉਹ ਵੀ ਇਹਨਾਂ ਬਾਈਆਂ ਦੀ ਹੈ ਜੀ।
ਅੱਛਾ, ਤੁਹਾਡੇ ਹੀ ਆ।
ਵੀ ਮੇਰੀ, ਹਾਂਜੀ ਹਾਂਜੀ, ਆਪਣਾ ਜੀ।
ਹਾਂਜੀ, ਇਹਨਾਂ ਦੀ ਹੈ ਜੀ।
ਲੈ ਫਿਰ ਤਾਂ ਜਿਵੇਂ ਕਹਦੀ ਵੀ ਤੁਹਾਡਾ ਬਾਹਲਾ ਮਤਲਬ ਮਨੋਂ ਬਈ ਨਾਲ ਦਿਲ ਮਿਲਿਆ ਹੋਇਆ,
ਹਾਂ, ਬੜਾ ਮਨ ਖੁਸ਼ ਹੋਇਆ ਜੀ। ਹਾਂ।
ਕਿਉਂਕਿ ਜਦੋਂ ਹੱਦੋਂ ਵੱਧ ਚੀਜ਼ ਕੋਈ ਪਸੰਦ ਆਵੇ ਫਿਰ ਉੱਥੇ ਭਰੋਸਾ ਵੀ ਹੁੰਦਾ ਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਇੱਕ ਤਾਂ ਟਰੈਕਟਰ ਬਾਈ ਉਹਨੇ ਤਿਆਰ ਕਰਾ ਲਏ ਤੇ ਇਹ ਤੁਸੀਂ ਅੱਜ ਲੈ ਕੇ ਆਏ ਹੋ ਫਿਰ?
ਹਾਂ, ਬਸ ਇੱਕ ਏਜੰਸੀ ਤੋਂ ਸਿੱਧਾ ਇੱਥੇ ਹੀ ਲੈ ਆਇਆ ਜੀ।
ਅੱਛਾ, ਇਹ ਏਜੰਸੀ ਚੋਂ ਸਿੱਧਾ ਉਰੇ ਆ ਗਿਆ।
ਘਰੇ ਵੀ ਨਹੀਂ ਗਿਆ ਜੀ ਹਜੇ,
ਹਾਂ ਜੀ, ਹਾਂਜੀ ਹਾਂਜੀ।
ਲੈ ਠੀਕ ਆ।
ਘਰੇ ਬਾਅਦ ਵਿੱਚ ਹੀ ਲੈ ਕੇ ਜਾਣਾ ਹੈ ਜੀ।
ਹਾਂਜੀ
ਹਾਂਜੀ, ਆਪਣੇ ਕੋਲ ਹੀ ਛੱਡਤਾ ਜੀ।
ਇਹ ਇਹਦੇ ਵਿੱਚ ਕੀ ਕੁਛ ਕਰਾਉਣਾ ਜੀ ਫਿਰ ਇਹਨਾਂ ਨੇ?
ਇਹਦੇ ਮੰਨ ਲਓ ਘੋੜਾ ਬੈਂਪਰ ਹੋ ਗਿਆ ਜੀ, ਪਲੇਟਫਾਰਮ ਹੋ ਗਿਆ ਜੀ, ਛਤਰੀ ਹੋ ਗਈ, ਸੇਮ ਉਹਦੀ ਕਾਪੀ ਕਰਨੀ, ਉਦੋਂ ਵੀ ਆਪਾਂ ਬਲਕਿ ਉੱਪਰ ਦੀ ਕਰਨਾ ਜੀ।
ਘੋੜਾ ਬੰਪਰ ਲੱਗ ਜੂ। ਹੂੰ, ਉਦੋਂ ਬਲਕਿ ਉੱਪਰ ਦੀ ਕਰਾਂਗੇ, ਕਿਉਂਕਿ ਵੈਸੇ ਹੈਗੀ ਉੱਪਰ ਦੀ ਇਹ, ਹੁਣ ਜਿਵੇਂ ਕਹਿੰਦੀ ਫੋਰ ਵੀਲ ਦੇ ਵਿੱਚ ਆ, ਇਹਨੇ ਹੋਰ ਵੀ ਘੈਂਟ ਟਰੈਕਟਰ ਬਣਨਾ ਹਨਾ।
ਹਾਂਜੀ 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 ਹਾਂ, ਫੋਰ ਬਾਈ ਹੋ ਗਿਆ ਜੀ। ਹਾਂ, ਇਹਨੇ ਬਹੁਤ ਸੋਹਣਾ ਬਣਨਾ ਜੀ।
ਓਕੇ ਓਕੇ ਤੇ ਲੈ ਮਿੱਤਰੋ, ਜੇ ਤੁਸੀਂ ਵੀ ਟਰੈਕਟਰ ਮੋਡੀਫਿਕੇਸ਼ਨ ਕਰਵਾਉਣੇ ਆ ਨਾ, ਨੰਬਰ ਆਪਾਂ ਸਕਰੀਨ ਤੇ ਚਲਾਤਾ, ਜਵੰਦਾ ਮੋਡੀ ਫਾਰਮ ਤੇ ਤੁਸੀਂ ਆਇਓ, ਤੁਹਾਡੀ ਰੂਹ ਵਾਕਈ ਖੁਸ਼ ਹੋਊਗੀ। ਤੇ ਇੱਕ ਵਾਰੀ ਆਪਾਂ ਲੋਕੇਸ਼ਨ ਦੱਸ ਦਈਏ ਜੇ ਆਪਾਂ ਕਿੱਥੇ ਜੇ ਖੜੇ ਆ।
ਹਾਂਜੀ, ਆਪਣਾ ਬਰਨਾਲਾ ਏਰੀਆ ਜੀ, ਕੋਠੇ ਸਰਜੀਤਪੁਰਾ ਜੀ, ਸੇਖਾ ਰੋਡ ਤੇ ਪੈ ਜਾਂਦਾ ਜੀ।
ਹਾਂਜੀ, ਸੇਖਾ ਰੋਡ ਤੇ ਕੋਠੇ ਸਰਜੀਤਪੁਰਾ ਤੇ ਪੈ ਜਾਂਦੇ ਆ।
ਹਾਂਜੀ,
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿਹਦੇ ਹੱਥ ਦੇ ਵਿੱਚ ਕਲਾ, ਚਾਹੇ ਉਹਨੂੰ ਧਾਗੇ ਨਾਲ ਬੰਨ੍ਹ ਕੇ ਖੂਹ 'ਚ ਸੁੱਟ ਦੋ, ਉਹਨੇ
ਹਾਂਜੀ ਹਾਂਜੀ।
ਬਸ ਬਾਈ ਅਸੀਂ, ਹਾਂਜੀ,
ਬਾਹਰ ਆ ਜਾਣੀ ਹੁੰਦੀ ਹੈ। ਬਾਹਲੇ ਸੱਜਣ ਇਹ ਸੋਚਦੇ ਆ ਵੀ ਬਈ ਸਾਡਾ ਨਾ ਮਤਲਬ ਜਿਹੜੀ ਫਾਰਮ ਹੋਵੇ ਮੇਨ ਰੋਡ ਤੇ ਹੋਵੇ, ਸਾਡਾ ਕੰਮ ਫੇਰ ਚੱਲੂ।
ਨਹੀਂ ਅਸੀਂ ਕਹਿੰਦੇ ਸਾਨੂੰ ਇੱਥੇ ਠੀਕ ਹੈ ਜੀ।
ਤੇ ਹਾਂ, ਤੇ ਬਾਈ ਵੀਰੇ ਤੁਸੀਂ ਇਹ ਲਾ ਲਓ ਵੀ ਸੜਕ ਨਾਲੋਂ ਵੀ ਲਗਭਗ ਮੇਰੇ ਹਿਸਾਬ ਨਾਲ ਬਈ ਅੱਧਾ ਕਿਲੋਮੀਟਰ ਕਿਲੋਮੀਟਰ ਪਿੱਛੇ ਬੈਠਿਆ ਖੇਤਾਂ ਦੇ ਵਿੱਚ ਨੇ, ਪਰ ਜਿਹੜੇ ਸੱਜਣ ਨੇ ਕੰਮ ਕਰਵਾਉਣਾ ਗੁਰਮੀਤ ਵਰਗੇ ਨੇ, ਉਹ ਇੱਥੇ ਵੀ ਲੱਭ ਲੈਂਦੇ ਆ ਹਨਾ
ਹਾਂਜੀ।
ਹਾਂਜੀ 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 ਹਾਂਜੀ।
ਬਾਈ। ਹਾਂ ਲੈ ਮਿੱਤਰੋ, ਤੁਸੀਂ ਵੀ ਟਰੈਕਟਰ ਮੋਡੀਫਿਕੇਸ਼ਨ ਕਰਵਾਉਣੇ ਨਾ ਪੂਰੀ ਤਸੱਲੀ ਨਾਲ, ਰੀਝਾਂ ਨਾਲ, ਤਾਂ ਇੱਕ ਵਾਰੀ ਨੰਬਰ ਜ਼ਰੂਰ ਡਾਇਲ ਕਰ ਲਿਓ, ਬਾਈ ਚਮਕੌਰ ਨੂੰ ਆ ਕੇ ਮਿਲਿਓ, ਤੁਹਾਡੇ ਜਿਵੇਂ ਕਹਿੰਦੀ ਨਾ ਦਿਲ ਦੀ ਰੀਝ ਹੈ ਜਿਹੜੀ ਪੂਰੀ ਹੋਊਗੀ। ਕਰੋ ਸੰਪਰਕ।